ਬਠਿੰਡੇ ਦੇ SSP ਨੇ ਕਿਹਾ ਵੀ ਪ੍ਰਵਾਸੀਆਂ ਤੇ ਕੋਈ ਉਂਗਲ ਖੜ੍ਹੀ ਕਰੇ।
ਹਾਂਜੀ, ਹਾਂਜੀ।
ਅਸੀਂ SSP ਸਾਹਿਬ ਤੁਹਾਨੂੰ ਕਹਿਣਾ ਚਾਹੁੰਦੇ ਹਾਂ, ਪ੍ਰਵਾਸੀਆਂ ਦੇ ਨਾਂ ਤੇ ਜੇ ਤੁਸੀਂ ਅਪਰਾਧੀਆਂ ਨੂੰ ਬਚਾਉਣ ਤੇ ਲੱਗੇ ਹੋ ਤੇ ਫਿਰ ਇਹ ਦੇਖ ਲਿਓ, ਜੋ ਪਹਿਲੇ ਅੱਜ ਅਦਾਲਤਾਂ 'ਚ ਚੱਕਰ ਕੱਟ ਰਹੇ ਜਿਨ੍ਹਾਂ ਨਜਾਇਜ਼ ਮੁੰਡੇ ਮਾਰੇ ਸੀ, ਸਜ਼ਾਵਾਂ ਮਿਲ ਰਹੀਆਂ ਨੇ, ਉਹਨਾਂ ਦਾ ਟੱਬਰ ਵੀ ਉਹਨਾਂ ਨੂੰ ਪਛਾਣਨ ਤੋਂ ਇਨਕਾਰ ਕਰਦਾ ਜੇ। ਇਹ ਵਰਦੀ ਸਦਾ ਨਹੀਂ ਜੇ ਰਹਿਣੀ।
ਨੇਪਾਲ।
ਸਵਰਨੇ ਘੋਟਣੇ ਵਰਗੇ ਨੇ ਬੜੇ ਬੱਚੇ ਮਾਰੇ ਸੀ ਨਜਾਇਜ਼, ਉਹ ਵੀ ਦੇਖ ਲਿਓ, ਉਹਦੇ ਭੋਗ ਤੇ ਜਾਣ ਨੂੰ ਕੋਈ ਰਾਜ਼ੀ ਨਹੀਂ ਸੀਗਾ। ਕਿਤੇ ਤੁਹਾਡੇ ਨਾਲ ਵੀ ਇਹ ਕੰਮ ਨਾ ਹੋ ਜਾਏ। ਪ੍ਰਵਾਸ ਦੇ ਨਾਂ ਤੇ ਪ੍ਰਵਾਸੀਆਂ ਦਾ ਵਿਰੋਧ ਕੋਈ ਨਹੀਂ ਕਰਦਾ, ਪ੍ਰਵਾਸ ਦੇ ਨਾਂ ਤੇ ਅਪਰਾਧੀਆਂ ਦਾ ਵਿਰੋਧ ਅਸੀਂ ਸਾਰੇ ਕਰਾਂਗੇ। ਅਸੀਂ ਨਹੀਂ ਰਹਿਣ ਦੇਣੇ ਇਹੋ ਜਿਹੇ ਬੰਦੇ ਕ੍ਰਿਮੀਨਲ। ਔਰ ਇਹ ਵੀ ਕਰਾਂਗੇ, ਗੁਰੂ ਸਾਡੇ ਸਿਰ ਤੇ ਹੱਥ ਰੱਖੇ, ਇੱਥੇ ਜੇ ਬਾਕੀ ਅੱਠ ਸੂਬਿਆਂ 'ਚ ਬਾਹਰੀ ਬੰਦੇ ਜ਼ਮੀਨਾਂ ਨਹੀਂ ਲੈ ਸਕਦੇ, ਆਧਾਰ ਕਾਰਡ ਇੱਕ ਯੂਪੀ 'ਚ ਬਣਿਆ, ਇੱਕ ਪੰਜਾਬ 'ਚ ਬਣਿਆ, ਵਜ੍ਹਾ ਤੁਹਾਡਾ ਲਾਅ ਐਂਡ ਆਰਡਰ ਕਿੱਥੇ ਆ? ਇੱਕ ਰਾਸ਼ਨ ਕਾਰਡ ਯੂਪੀ 'ਚ ਬੋਲਦਾ, ਇੱਕ ਇੱਥੇ ਬੋਲਦਾ। ਜਿਹੜਾ ਯੂਪੀ 'ਚ ਕ੍ਰਾਈਮ ਕਰਕੇ ਭਗੌੜਾ ਕਰਾਰ ਦਿੱਤਾ ਹੈ, ਉਹਨੂੰ ਪੁਲਿਸ ਉੱਥੇ ਲੱਭ ਨਹੀਂ ਸਕੀ, ਇੱਥੇ ਵਾਲੀ ਪੁਲਿਸ ਨੇ ਉਹਨੂੰ ਕਿਵੇਂ ਰੱਖਿਆ ਹੋਇਆ ਜੀ? ਉਹਨੂੰ ਬੜਾ ਸਨਮਾਨ ਦੇ ਰਹੇ ਹੋ ਤੁਸੀਂ ਅਪਰਾਧੀਆਂ ਨੂੰ। ਇਸ ਲਈ ਪ੍ਰਸ਼ਾਸਨ ਇਹਦੇ ਤੇ ਸਕੰਜਾ ਕੱਸੇ। ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ, ਤੁਸੀਂ ਦੱਸੋ, ਯੂਪੀ ਦੇ ਮੇਅਰ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਹੋ? ਇਹ ਇਤਿਹਾਸ ਨੇ ਵੀ ਤੁਹਾਨੂੰ ਪੁੱਛਣਾ ਹੈ। ਕੋਈ ਮਾੜੀ ਮੋਟੀ ਹੈ ਤਾਂ ਪੰਜਾਬ ਲਈ ਜ਼ਰੂਰ ਸੋਚ ਲਿਓ। ਸਦਾ ਕੁਰਸੀ ਨਹੀਂ ਜੇ ਰਹਿਣੀ, ਸਦਾ ਕੱਖ ਨਹੀਂ ਜੇ ਰਹਿਣਾ, ਉਹੀ ਰਹਿਣਾ ਹੈ ਜਿਹੜੇ ਤੁਸੀਂ ਕਾਨੂੰਨ ਬਣਾਓਗੇ ਲੋਕਾਂ ਵਾਸਤੇ।